ਇੱਕ ਹੋਰ ਜੁਮਲਾ ਛੱਡਣ ਜਾ ਰਹੇ ਹੈਗੇ, ਜਦੋਂ ਅੰਦਰ ਵਿਧਾਨ ਸਭਾ ਚੱਲਦੀ ਹੈ, ਜਿੰਨਾ ਟਾਈਮ ਚਾਹੀਦਾ ਸਪੀਕਰ ਸਾਹਿਬ, ਅਸੀਂ ਟਾਈਮ ਦੇਣ ਨੂੰ ਤਿਆਰ ਆ। ਵਿਧਾਨ ਸਭਾ 'ਚ ਆ ਕੇ ਆਪਣੀ ਗੱਲ ਰੱਖਣ। ਇਹਦਾ ਮਤਲਬ ਕਿ ਵਿਧਾਨ ਸਭਾ ਦੇ ਵਿੱਚ ਗੱਲ ਰੱਖਣ ਤੋਂ ਭੱਜ ਰਹੇ ਆ, ਬਾਹਰ ਡਰਾਮੇ ਕਰ ਰਹੇ ਆ। ਜਿਵੇਂ 1600 ਕਰੋੜ ਰੁਪਈਆ ਉਹਨਾਂ ਨੇ, ਤੁਸੀਂ ਕਿਹਾ ਸੀਗਾ ਕਿ 1600 ਕਰੋੜ ਰੁਪਏ ਦੇ ਵਿੱਚੋਂ 1 ਰੁਪਈਆ ਨਹੀਂ ਹਜੇ ਤੱਕ ਆਇਆ। ਸਾਨੂੰ ਤਾਂ ਇਹ ਦੱਸਣ ਕਿ ਪੰਜਾਬ ਦੀ ਬਾਂਹ ਕਿਵੇਂ ਫੜ ਰਿਹਾ। ਫੈਡਰਲ ਢਾਂਚੇ ਨੂੰ ਸਾਡੇ ਨੂੰ ਇਹ ਕਹਿੰਦੇ, ਮੰਤਰੀ ਆ ਕੇ ਕਹਿੰਦਾ ਕਿ ਸਿੱਧੇ ਪੈਸੇ ਪਾਵਾਂਗੇ। ਇਹ ਜਿਹੜਾ ਸਮਝਦੇ ਕੁਛ ਨਹੀਂ, ਨਾ ਸੰਵਿਧਾਨ ਨੂੰ ਸਮਝਦੇ, ਨਾ ਪੰਜਾਬ ਸਰਕਾਰ ਨੂੰ ਕੁਛ ਸਮਝਦੇ। ਜੇ ਅੱਜ ਸਮਾਂ ਨਹੀਂ ਦਿੱਤਾ ਜਾ ਰਿਹਾ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਦਾ, ਇਹ ਪੰਜਾਬ ਦੀ ਤੌਹੀਨ ਆ, ਸਾਡੇ ਸੰਵਿਧਾਨ ਦੀ ਤੌਹੀਨ ਆ, ਫੈਡਰਲ ਢਾਂਚੇ ਦੀ ਤੌਹੀਨ ਆ। ਸੋ ਮੈਂ ਕਹਿੰਦਾ ਕਿ ਅਸ਼ਵਨੀ ਕੁਮਾਰ ਜੀ ਨੂੰ ਬਾਹਰ ਡਰਾਮੇ ਕਰਨ ਦੀ ਬਜਾਏ ਜਿਹੜੀ ਗੱਲ ਰੱਖਣੀ ਅੰਦਰ ਰੱਖਣ, ਜਿੰਨਾ ਸਮਾਂ ਚਾਹੀਦਾ ਓਨਾ ਸਮਾਂ ਅਸੀਂ ਦੇਣ ਨੂੰ ਤਿਆਰ ਹਾਂ।
ਤਾਂ ਤੁਸੀਂ ਸੁਣਿਆ ਕਿ ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਜੋ ਵਿਧਾਇਕ ਨੇ, ਜੋ ਮੰਤਰੀ ਨੇ, ਉਹ ਲਗਾਤਾਰ ਭਾਜਪਾ ਤੇ ਕਾਂਗਰਸ ਨੂੰ ਘੇਰਦੇ ਨਜ਼ਰ ਆ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਕਿਸੇ ਵੀ ਤਰੀਕੇ ਦੇ ਨਾਲ ਪੰਜਾਬ ਦੀ ਬਾਂਹ ਫੜਨ ਨੂੰ ਤਿਆਰ ਨਹੀਂ ਹੈ, ਲੇਕਿਨ ਜੋ ਵਿਧਾਨ ਸਭਾ ਦੇ ਵਿੱਚ ਗੱਲ ਕਹਿਣ ਦੀ ਬਜਾਏ ਉਹ ਪਬਲਿਕਲੀ ਜਾ ਕੇ ਗੱਲਾਂ ਕਰ ਰਹੇ ਨੇ, ਜੋ ਕਿ ਉਹਨਾਂ ਨੂੰ ਸ਼ੋਭਾ ਨਹੀਂ ਦਿੰਦੀ। ਉਹਨਾਂ ਨੇ ਕਿਹਾ ਕਿ ਜੋ ਅਸ਼ਵਨੀ ਸ਼ਰਮਾ ਨੇ, ਪੰਜਾਬ ਭਾਜਪਾ ਦੇ ਪ੍ਰਧਾਨ ਵੀ ਨੇ, ਪਠਾਨਕੋਟ ਤੋਂ ਵਿਧਾਇਕ ਵੀ ਨੇ, ਉਹਨਾਂ ਦੇ ਵੱਲੋਂ ਜੋ ਪੰਜਾਬ ਸਰਕਾਰ ਨੂੰ ਲੈ ਕੇ ਜੋ ਬਿਆਨਬਾਜ਼ੀ ਕੀਤੀ ਜਾ ਰਹੀ ਹੈ ਉਹ ਬਿਲਕੁਲ ਗਲਤ ਹੈ, ਜਦਕਿ ਕੇਂਦਰ ਸਰਕਾਰ ਹੀ ਪੰਜਾਬ ਦੇ ਨਾਲ ਜੋ ਹੈ ਲਗਾਤਾਰ ਧੱਕਾ ਕਰਦੀ ਨਜ਼ਰ ਆ ਰਹੀ ਹੈ। ਤਾਂ ਦੱਸ ਦਈਏ ਕਿ ਅੱਜ ਦੇ ਜੋ ਸੈਸ਼ਨ ਦੇ ਵਿੱਚ ਸਭ ਤੋਂ ਮੇਨ ਜੋ ਮਤਾ ਅੱਜ ਸਾਹਮਣੇ ਆ ਰਿਹਾ, ਜਾਣਕਾਰੀ ਮਿਲੀ ਹੈ ਕਿ ਅੱਜ ਮੁੜ ਵਸੇਬੇ ਦੇ ਉੱਤੇ ਜੋ ਹੈ ਚਰਚਾ ਜੋ ਹੈ ਇਹ ਸਦਨ ਦੇ ਵਿੱਚ ਕੀਤੀ ਜਾਵੇਗੀ ਅਤੇ ਪੂਰੀ ਉਮੀਦ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੂੰ ਕਿ ਅੱਜ ਦੇ ਮਤੇ ਇਹ ਮਤਾ ਪਾਸ ਕਰਕੇ ਜੋ ਪੰਜਾਬ ਦੀ ਜੋ ਮਾਲੀ ਹਾਲਤ, ਜੋ ਇਸ ਸਮੇਂ ਜੋ ਲੋਕਾਂ ਦੀ ਮਾਲੀ ਹਾਲਤ ਜੋ ਖਰਾਬ ਹੋਈ ਹੈ, ਲੋਕਾਂ ਦੇ ਖੇਤ ਨਸ਼ਟ ਹੋਏ ਨੇ, ਬਾਗ ਨਸ਼ਟ ਹੋਏ ਨੇ, ਜੋ ਲੋਕਾਂ ਦੇ ਘਰ ਬਰਬਾਦ ਹੋਏ ਨੇ, ਤਾਂ ਇਹਨਾਂ ਨੂੰ ਦੁਬਾਰਾ ਮੁੜ ਪੈਰ ਦੇ ਉੱਤੇ ਲਿਆਉਣ ਲਈ, ਦੁਬਾਰਾ ਪੈਰਾਂ ਦੇ ਉੱਤੇ ਖੜਾ ਕਰਨ ਦੇ ਲਈ ਅੱਜ ਦੇ ਸੈਸ਼ਨ ਦੇ ਵਿੱਚ ਪਾਸ ਕੀਤਾ ਮਤਾ ਇੱਕ ਅਹਿਮ ਭੂਮਿਕਾ ਅਦਾ ਕਰੇਗਾ। ਇਸੇ ਤਰ੍ਹਾਂ ਦੀਆਂ ਖਬਰਾਂ ਵੇਖਣ ਲਈ ਜੁੜੇ ਰਹੋ jagbani ਟੀਵੀ ਨਾਲ।